ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰਿ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਵਦਿਓ, ਰਾਖ ਲਿਓ ਭਗਵਾਨ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਏਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ ਸਾਡੇ ਕਲਯੁਗੀ ਜੀਵਾਂ ਉੱਪਰ। ਸਤਿਗੁਰੂ ਦੇ ਚਰਨਾਂ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਅੰਮ੍ਰਿਤ ਵੇਲੇ ਸਤਿਗੁਰੂ ਦੇ ਪਵਿੱਤਰ ਅੰਮ੍ਰਿਤਮਈ ਦਰਸ਼ਨ ਦਿਦਾਰੇ ਕਰਨ ਦਾ ਵਡਮੁੱਲਾ ਸਮਾਂ ਮਿਲਿਆ ਹੈ। ਸਤਿਗੁਰੂ ਜੀ ਕਹਿੰਦੇ ਇਹ ਸਾਧ ਸੰਗਤ, ਗੁਰੂ ਦੇ ਚਰਨਾਂ ਵਿੱਚ ਆਉਣਾ, ਸੰਗਤ ਵਿੱਚ ਬੈਠਣਾ, ਸਾਧ ਸੰਗਤ ਵਿੱਚ ਆ ਕੇ ਅਕਾਲ ਪੁਰਖ ਪਰਮੇਸ਼ਰ ਨੂੰ ਧਿਆਉਣਾ, ਇਹ ਇੱਕ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਰੋਵਰ ਦੀ ਤਰ੍ਹਾਂ ਹੈ। ਜਿਵੇਂ ਇੱਕ ਸਰੋਵਰ ਤੇ ਅਸੀਂ ਇਸ਼ਨਾਨ ਕਰਦੇ ਹਾਂ, ਜਲ ਦੇ ਵਿੱਚ ਪਾਣੀ ਨਾਲ ਨਹਾਉਂਦੇ ਹਾਂ ਨਾ, ਇਸ਼ਨਾਨ ਕਰਦੇ ਹਾਂ ਜਲ ਨਾਲ, ਤੇ ਜਲ ਨਾਲ ਇਸ਼ਨਾਨ ਕੀਤਿਆਂ ਇਹ ਪਿੰਡਾ, ਇਹ ਦੇਹੀ ਪਵਿੱਤਰ ਹੁੰਦੀ ਹੈ, ਮੈਲ ਲਹਿੰਦੀ ਹੈ, ਸੁਸਤੀ ਲਹਿੰਦੀ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰੀਏ ਤੇ ਤਨ ਰੋਗਾਂ ਤੋਂ ਰਹਿਤ ਹੋ ਜਾਂਦਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਨਾਲ ਕੀ ਹੁੰਦਾ ਹੈ? ਤਨ ਅਰੋਗ ਹੋ ਜਾਂਦਾ ਹੈ ਤੇ ਮਨ ਗੁਰੂ ਨਾਲ ਸੌਖਾ ਜੁੜ ਜਾਂਦਾ ਹੈ। ਮਨ ਦੇ ਵੀ ਰੋਗ ਕੱਟੇ ਗਏ, ਤਨ ਦੇ ਵੀ ਰੋਗ ਕੱਟੇ ਗਏ, ਕੇਵਲ ਇਸ਼ਨਾਨ ਕੀਤਿਆਂ। ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਸਮਝ ਲਿਆ ਵੀ ਇਸ਼ਨਾਨ ਕਰਨਾ ਹੀ ਮਹਾਨ ਗੱਲ ਹੈ, ਬਹੁਤ ਵੱਡੀ ਗੱਲ ਹੈ, ਤੀਰਥਾਂ ਤੇ ਆਦਿਕ ਜਾ ਕੇ ਇਸ਼ਨਾਨ ਕਰਨਾ ਇਹਨੂੰ ਹੀ ਮਹਾਨ ਸਮਝ ਲੈ, ਫੇਰ ਇਹ ਤੇਰੇ ਵਾਸਤੇ ਭੁਲੇਖਾ ਹੈ, ਫੇਰ ਤੇਰੇ ਵਾਸਤੇ ਗਲਤ ਹੈ। ਕਿਉਂਕਿ ਮਨ ਦਾ ਇਸ਼ਨਾਨ Gurbani ਨਾਲ ਹੁੰਦਾ, ਗੁਰੂ ਦੇ ਨਾਮ ਨਾਲ ਹੁੰਦਾ ਹੈ। ਤਨ ਦਾ ਇਸ਼ਨਾਨ ਪਾਣੀ ਜਲ ਨਾਲ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਸਾਧ ਸੰਗਤ ਹੈ ਨਾ, ਸਤ ਸੰਗਤ, ਜਿੱਥੇ ਇੱਕ ਪਰਮਾਤਮਾ ਨੂੰ ਚੇਤੇ ਕੀਤਾ ਜਾਂਦਾ ਹੈ, ਇਹ ਵੀ ਇੱਕ ਸਰੋਵਰ ਬਣ ਜਾਂਦਾ ਜਿੱਥੇ ਮਨ ਦਾ ਇਸ਼ਨਾਨ ਹੁੰਦਾ ਹੈ। ਆਮ ਪਾਣੀ ਨਾਲ ਤਾਂ ਆਪਾਂ ਤਨ ਧੋ ਸਕਦੇ ਹਾਂ, ਤਨ ਪਿੰਡਾ ਬੋਡੀ ਜਿਹੜੀ ਇਹ ਪਵਿੱਤਰ ਹੋ ਜਾਂਦੀ ਹੈ ਪਾਣੀ ਨਾਲ ਧੋਤਿਆਂ। ਭਰੀਐ ਮਤ ਪਾਪਾਂ ਕੈ ਸੰਗ, ਜਿਵੇਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਹੈ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕੱਪੜਾ ਆਦਿਕ ਮੈਲਾ ਹੋ ਗਿਆ, ਸਰੀਰ ਮੈਲਾ ਹੋ ਗਿਆ, ਮੈਲ ਲੱਗ ਗਈ, ਤੇ ਇਹਨੂੰ ਸਤਿਗੁਰੂ ਗੁਰੂ ਨਾਨਕ ਮਹਾਰਾਜ ਕਹਿੰਦੇ ਪਾਣੀ ਨਾਲ ਧੋ ਲੇਗਾ, ਸਾਬਣ ਨਾਲ ਧੋ ਲੇਗਾ, ਪਰ ਜਿਹੜੀ ਮੱਤ ਜਿਹੜੀ ਤੇਰੀ ਪਾਪਾਂ ਨਾਲ ਭਰੀ ਹੋਈ ਹੈ, ਮੱਤ ਦੇ ਅੰਦਰ ਵਿਕਾਰ ਮਾੜੇ ਚੱਲਦੇ, ਮਨ ਦੇ ਅੰਦਰ ਖਿਆਲ ਬੁਰੇ ਚੱਲਦੇ ਆ, ਮਾੜਾ ਸੋਚਣਾ, ਮਾੜਾ ਕਰਨਾ, ਮਾੜੇ ਖਿਆਲ, ਇਹ ਵਿਚਾਰਾਂ ਨੂੰ ਕਿਵੇਂ ਧੋਵੇਂਗਾ? ਹੁਣ ਮੰਨ ਲਓ ਕਿਸੇ ਨੂੰ ਅੰਦਰ ਖਿਆਲ ਬੁਰੇ ਆ ਰਹੇ ਆ, ਉਹ ਬਾਹਰੋਂ ਨਹਾ ਲਵੇ ਤੇ ਕੀ ਫਾਇਦਾ ਉਹਦਾ ਨਹਾਉਣ ਦਾ? ਅੰਦਰ ਦੇ ਖਿਆਲ ਕਿਵੇਂ ਮਿਟਣਗੇ? ਗੁਰੂ ਦੇ ਗਿਆਨ ਨਾਲ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮੰਦ ਰਹੈ, ਗੁਰ ਬਿਨ ਗਿਆਨ ਨ ਹੋਏ। ਗੁਰੂ ਦੇ ਗਿਆਨ ਤੋਂ ਬਿਨਾਂ ਅੰਦਰ ਦੀ ਤੇਰੀ ਮਨ ਦੀ ਮੈਲ ਕੱਟੀ ਨਹੀਂ ਜਾਣੀ, ਭਾਵੇਂ ਕਿੰਨੇ ਯਤਨ ਕਰ ਲਈ।
ਭਗਤ ਰਵਿਦਾਸ ਜੀ ਨੇ ਲੋਕਾਈ ਨੂੰ ਇਹੀ ਸਮਝਾਇਆ ਸੀ ਨਾ ਵੀ ਗੰਗਾ ਤੇ ਚੱਲਿਓ ਤੇ ਅੰਦਰ ਤੁਹਾਡੇ ਮੈਲ ਹੈ, ਗੰਗਾ ਤੇ ਨਹਾਉਣ ਨਾਲ ਕੀ ਫਾਇਦਾ ਹੋਣਾ ਹੈ? ਅੰਦਰ ਤਾਂ ਤੁਸੀਂ ਵਿਕਾਰਾਂ ਨਾਲ ਭਰੇ ਪਏ ਹੋ, ਮੈਲ ਨਾਲ ਭਰੇ ਪਏ ਹੋ। ਕਿਉਂਕਿ ਭਗਤ ਰਵਿਦਾਸ ਜੀ ਆਪ ਸੱਚੇ ਸੁੱਚੇ ਸੀ, ਲਿਵ ਜੋੜੀ ਹੋਈ ਸੀ ਪ੍ਰਮਾਤਮਾ ਨਾਲ, ਕੋਈ ਐਸਾ ਅੰਦਰ ਖਿਆਲ ਨਹੀਂ ਸੀ ਮਾੜਾ, ਰੱਬ ਦਾ ਹੀ ਰੂਪ ਹੋ ਗਏ ਸੀ। ਜਦੋਂ ਅੰਦਰੋਂ ਨਿਰਮਲ ਹੋ ਗਈ ਦੇ ਜਿਹੜੀ ਅੰਦਰ ਆਤਮਾ ਆਪਣੇ ਮਨ ਦੇ ਖਿਆਲ ਹੈ ਜਿਹੜੇ ਨਿਰਮਲ ਹੋ ਗਏ, ਆਤਮਾ ਪਰਮੇਸ਼ਰ ਪਰਮਾਤਮਾ ਨਾਲ ਜੁੜ ਗਈ ਜਦੋਂ, ਤੇ ਕਹਿੰਦੇ ਫਿਰ ਰੱਬ ਮਿਲ ਗਿਆ, ਪਰਮੇਸ਼ਰ ਮਿਲ ਗਿਆ। ਜਿੰਨਾ ਚਿਰ ਅੰਦਰ ਵਿਕਾਰ ਹੈ, ਅੰਦਰ ਬੁਰਿਆਈਆਂ ਪਈਆਂ, ਓਨਾ ਚਿਰ ਰੱਬ ਦੂਰ ਹੈ। ਭਗਤ ਰਵਿਦਾਸ ਜੀ ਨੂੰ ਪ੍ਰਾਪਤ ਹੋ ਗਿਆ। ਇਸੇ ਕਰਕੇ ਉਹਨਾਂ ਨੇ ਕਿਹਾ ਵੀ ਜੇ ਗੰਗਾ ਤੇ ਇਸ਼ਨਾਨ ਕਰਨਾ ਤੇ ਅੰਦਰ ਦੀ ਪਹਿਲਾਂ ਮੈਲ ਕੱਟੋ, ਅੰਦਰ ਦੀ ਮੈਲ ਧੋ ਲਵੋ। ਜਿਵੇਂ ਭਗਤ ਕਬੀਰ ਜੀ ਕਹਿੰਦੇ ਆ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਹੋਏ ਨਰ ਫਿਰ ਫਿਰ ਜੋਨੀ ਆਵੈ। ਹਾਂ, ਨਹਾਉਣ ਨਾਲ ਕੀ ਹੋ ਜਾਣਾ? ਡੱਡੂ ਮੱਛੀਆਂ ਤਾਂ ਪਾਣੀ ਵਿੱਚ ਹੀ ਰਹਿੰਦੇ ਆ। ਜੇ ਬੰਦਾ ਸਮਝੇ ਵੀ ਮੈਂ ਗੰਗਾ ਤੇ ਇਸ਼ਨਾਨ ਕਰ ਲਿਆ, ਮੈਂ ਪਵਿੱਤਰ ਜਲ ਨਾਲ ਨਹਾ ਲਿਆ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਕਹਿੰਦੇ ਆ, ਭਾਈ ਸਾਹਿਬ ਭਾਈ ਗੁਰਦਾਸ ਜੀ ਮੋਹਰ ਲਾ ਕੇ ਉਹਨਾਂ ਦੀ ਵਾਰ ਉਚਾਰਨ ਕਰਦੇ, ਕਹਿੰਦੇ ਭਗਤ ਭਗਤ ਜੱਗ ਵੱਜਿਆ, ਚੌ ਚੱਕਾਂ ਦੇ ਵਿੱਚ ਚਮਰੇਟਾ। ਭਗਤ ਰਵਿਦਾਸ ਜੀ ਭਾਵੇਂ ਕੰਮ ਕਿੱਤਾ ਜੁੱਤੀਆਂ ਗੰਢਣ ਦਾ ਸੀ, ਇਹ ਕਿਰਤ ਸੀ ਉਹਨਾਂ ਦੀ, ਜੁੱਤੀਆਂ ਗੰਢਣੀਆਂ, ਮਰੇ ਪਸ਼ੂਆਂ ਦੀ ਖੱਲ ਲਾਹ ਕੇ ਉਹਨਾਂ ਦਾ ਜਿਹੜਾ ਜੁੱਤੇ ਤਿਆਰ ਕਰਨੇ, ਕਿੱਤਾ ਸੀ ਉਹਨਾਂ ਦਾ, ਕਿਰਤ ਕਮਾਈ ਕਰਦੇ ਸੀ। ਪਿਤਾ ਪੁਰਖੀ ਕਿੱਤਾ, ਉਹਨਾਂ ਦੇ ਪਿਤਾ ਵੀ ਇਹੀ ਕਾਰਜ ਕਰਦੇ ਸੀ ਤੇ ਭਗਤ ਰਵਿਦਾਸ ਜੀ ਵੀ ਇਹੀ ਕਰਦੇ ਸੀ। ਕਹਿੰਦੇ ਭਗਤ ਭਗਤ ਜੱਗ ਵੱਜਿਆ, ਜਦੋਂ ਭਗਤ ਪ੍ਰਵਾਨ ਹੋਇਆ ਨਾ ਮਾਲਕ ਮੂਹਰੇ, ਤੇ ਹਰ ਪਾਸੇ ਭਗਤ ਰਵਿਦਾਸ ਜੀ ਦੀ ਉਪਮਾ ਹੋਣ ਲੱਗ ਪਈ, ਵਡਿਆਈ ਹੋਣ ਲੱਗ ਪਈ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਬਾਰਾਂ ਮਾਹ ਦੀ ਬਾਣੀ ਅੰਦਰ, ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਜ ਸੰਸਾਰ ਦੀ ਸੋਭਾ, ਸੰਸਾਰ ਦੀ ਵਡਿਆਈ ਤਾਂ ਸਹਿਜੇ ਹੋਣ ਲੱਗ ਜਾਂਦੀ ਜਦੋਂ ਅਸੀਂ ਸੱਚੇ ਨਾਲ ਜੁੜ ਗਏ। ਆ ਜਿਹੜੀ ਵਡਿਆਈ ਨੂੰ ਅਸੀਂ ਭਾਲਦੇ ਫਿਰਦੇ ਆ ਨਾ ਵੀ ਮੇਰੀ ਵਡਿਆਈ ਹੋਵੇ, ਮੇਰੀ ਉਪਮਾ ਹੋਵੇ, ਮੇਰੀ ਸੋਭਾ ਹੋਵੇ ਹਰ ਪਾਸੇ, ਮੇਰੀ ਲੋਕ ਵਾਹ ਵਾਹ ਕਰਨ, ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਨਾਲ ਜੁੜ ਜਾਏ ਤਾਂ ਵੈਸੇ ਹੀ ਤੇਰੇ ਮਗਰ ਤੁਰੀ ਆਉਣੀ ਸੋਭਾ, ਵੈਸੇ ਹੀ ਮਗਰ ਆ ਜਾਣੀ ਹੈ। ਤਾਂ ਸੱਚੇ ਦੇ ਮਾਰਗ ਤੇ ਜਦੋਂ ਚੱਲੇਗਾ ਉਸਤਤ ਹੋਣ ਲੱਗ ਜਾਣੀ ਹੈ।
ਭਗਤ ਰਵਿਦਾਸ ਜੀ ਦੀ ਹੁਣ ਉਪਮਾ ਹੁੰਦੀ ਹੈ। ਭਗਤ ਭਗਤ ਜਗ ਵੱਜਿਆ ਚੌਂ ਚੱਕਾਂ ਦੇ ਵਿੱਚ ਚਮਰੇਟਾ, ਉੱਤਰ ਦੱਖਣ ਪੂਰਬ ਪੱਛਮ ਚਾਰੇ ਦਿਸ਼ਾਵਾਂ ਵਿੱਚ ਭਗਤ ਦੀ ਉਪਮਾ ਵਡਿਆਈ ਪ੍ਰਗਟ ਹੋ ਗਈ। ਕੀ ਕਰਦੇ ਆ ਹੁਣ? ਕੋਈ ਐ ਨਹੀਂ ਵੀ ਕੁਰਸੀ ਤੇ ਬੈਠੇ ਆ ਤੇ ਤਖਤ ਤੇ ਬੈਠੇ ਆ ਤੇ ਕੋਈ ਹੁਕਮ ਚਲਾਉਂਦੇ ਆ, ਨਹੀਂ ਨਹੀਂ। ਕਰਦੇ ਕੀ ਆ? ਕਿੱਤਾ ਕੀ ਹੈ? ਪਾਣਾ ਗੰਢੈ ਰਾਹ ਵਿੱਚ ਕੁੱਲਾ ਧਰਮ ਢੋਏ ਢੋਰ ਸਮੇਟਾ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਕਹਿੰਦੇ ਆ, ਕਹਿੰਦੇ ਕੀ ਕੰਮ ਕੀ ਕਰਦੇ? ਕਹਿੰਦੇ ਪਾਣਾ, ਜੁੱਤੀਆਂ ਗੰਢਦੇ ਆ। ਪਾਣਾ ਗੰਢੈ ਰਾਹ ਵਿੱਚ, ਰਾਹ ਦੇ ਵਿੱਚ ਇੱਕ ਕੁੱਲੀ ਪਾਈ ਹੋਈ ਹੈ ਜਿੱਥੋਂ ਦੀ ਲੋਕਾਂ ਦਾ ਆਵਾਜਾਈ ਹੈ, ਲੋਕ ਲੰਘਦੇ ਆ ਨਾ, ਉੱਥੇ ਇੱਕ ਨਿੱਕੀ ਜਿਹੀ ਛੰਨ ਪਾਈ ਹੋਈ ਹੈ, ਉੱਥੇ ਬੈਠ ਕੇ ਜੁੱਤੀਆਂ ਗੰਢਦੇ ਆ। ਤੇ ਐਸਾ ਸੁਭਾਅ ਸੀ ਜਿਹੜਾ ਸਾਧੂ ਮਹਾਂਪੁਰਖ ਹੁੰਦਾ ਸੀ ਜੁੜਿਆ ਹੋਇਆ, ਉਹਦੇ ਤੋਂ ਪੈਸੇ ਨਹੀਂ ਸੀ ਲੈਂਦੇ, ਮਾਇਆ ਨਹੀਂ ਸੀ ਲੈਂਦੇ, ਉਹਦੀ ਸੇਵਾ ਕਰਕੇ ਜੁੱਤੀ ਗੰਢ ਦਿੰਦੇ ਸੀ। ਮੈਂ ਸੇਵਾ ਕਰਤੀ ਤੁਹਾਡੀ ਜੀ, ਪੈਸੇ ਨਹੀਂ ਲੈਣੇ। ਪਾਣਾ ਗੰਢੈ ਰਾਹ ਵਿੱਚ, ਪਾਣਾ ਕਹਿੰਦੇ ਜੁੱਤੀ ਨੂੰ, ਜੁੱਤੀਆਂ ਗੰਢਦੇ ਰਾਹ ਵਿੱਚ ਬੈਠ ਕੇ। ਕੁੱਲਾ ਧਰਮ ਢੋਏ ਢੋਰ ਸਮੇਟਾ, ਕਹਿੰਦੇ ਜੁੱਤੀਆਂ ਗੰਢਦੇ ਆ, ਰਸਤੇ ਵਿੱਚ ਜੁੱਤੀਆਂ ਗੰਢਣ ਦਾ ਕੰਮ ਕਰਦੇ ਤੇ ਕੁਲਾ ਧਰਮ ਅਨੁਸਾਰ ਜਿਹੜੀ ਉਹਨਾਂ ਦੀ ਧਰਮ ਸੀ, ਰੀਤੀ ਸੀ, ਜਿਹੜੀ ਉਹਨਾਂ ਦੇ ਪਿਤਾ ਦਾ ਕੰਮ ਸੀ, ਪਿਤਾ ਪੁਰਖੀ ਕਿੱਤਾ, ਕਹਿੰਦੇ ਪਸ਼ੂ ਢੋ ਕੇ ਸਮੇਟਿਆ ਕਰਦੇ, ਉਹਨਾਂ ਦੀ ਖੱਲ ਲਾਹ ਕੇ ਉਹਨਾਂ ਨੂੰ ਸਮੇਟ ਦੇਣਾ, ਉਹਨਾਂ ਦੀ ਖੱਲ ਦੀ ਜੁੱਤੀਆਂ ਬਣਾਉਣੀਆਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਇਹ ਕਾਰਜ ਉਹਨਾਂ ਦਾ। ਅੱਗੇ ਕਹਿੰਦੇ ਹਨ, ਜਿਉ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਜਿਹੜਾ ਬਾਹਰੋਂ ਕਿੱਤਾ ਸੰਸਾਰ ਨੂੰ ਦਿਸਦਾ ਸੀ ਵੀ ਜੁੱਤੀਆਂ ਗੰਢਣ ਦਾ, ਮਸੇ ਮਰੇ ਪਸ਼ੂ ਢੋਣ ਦਾ, ਪਰ ਅੰਦਰੋਂ ਕੀ ਸੀ? ਉਹ ਅੰਦਰੋਂ ਹੀਰੇ ਸੀ। ਅੰਦਰੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਮੈਲੇ ਚੀਥੜਿਆਂ ਦਾ ਅਰਥ ਹੈ ਮੈਲੀਆਂ ਲੀਰਾਂ ਕਹਿ ਲਈਏ, ਮੈਲੇ ਕੱਪੜੇ ਕਹਿ ਲਈਏ, ਮੈਲੀਆਂ ਲੀਰਾਂ ਦੇ ਵਿੱਚ ਇੱਕ ਲਾਲ ਲਪੇਟਿਆ ਹੋਵੇ ਨਾ, ਇੱਕ ਹੀਰਾ ਲਪੇਟਿਆ ਹੋਵੇ, ਜਿਵੇਂ ਮੈਲਾ ਉੱਪਰੋਂ ਮੈਲਾ ਕੱਪੜਾ ਹੋਵੇ, ਉਹਦੇ ਵਿੱਚ ਇੱਕ ਲਾਲ ਹੋਵੇ ਬਹੁਤ ਬੇਸ਼ਕੀਮਤੀ ਲਪੇਟਿਆ ਹੋਇਆ, ਇਸ ਤਰ੍ਹਾਂ ਸੀ ਭਗਤ ਰਵਿਦਾਸ ਜੀ। ਹਾਂ, ਉੱਪਰੋਂ ਤਨ ਦੇ ਕੱਪੜੇ ਕਹਿ ਲਈਏ ਮੈਲੇ ਹੋਣਗੇ, ਕੰਮ ਜਿਹੜਾ ਹੈ ਮਰੇ ਪਸ਼ੂ ਢੋਣ ਦਾ ਜਾਂ ਜੁੱਤੀਆਂ ਗੰਢਣ ਦਾ ਸੀ, ਪਰ ਅੰਦਰ ਹੀਰਾ ਸੀ। ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਇਸ ਤਰ੍ਹਾਂ ਸੀ ਜਿਵੇਂ ਲੀਰਾਂ ਦੇ ਵਿੱਚ, ਮੈਲੇ ਕੱਪੜਿਆਂ ਦੇ ਵਿੱਚ ਹੀਰਾ ਲਪੇਟਿਆ ਹੋਵੇ। ਜਿਉ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਅੱਗੇ ਕਹਿੰਦੇ ਚਹੁ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ।
ਕਹਿੰਦੇ ਚਾਰ ਵਰਨ ਸੀ ਉਸ ਸਮੇਂ, ਚਾਰ ਵਰਨ ਮੰਨੇ ਸੀ, ਖੱਤਰੀ, ਬ੍ਰਾਹਮਣ, ਸੂਦ, ਵੈਸ। ਇਹਨਾਂ ਨੂੰ ਉਪਦੇਸ਼ ਦਿੰਦੇ ਸੀ ਭਗਤ ਰਵਿਦਾਸ ਜੀ। ਸੱਚਾ ਉਪਦੇਸ਼ ਦੇਣ ਲੱਗ ਪਏ ਸੀ ਵੀ ਉੱਥੋਂ ਦੀ ਰਾਹ ਜਾਂਦਾ ਸੀ, ਗੰਗਾ ਨੂੰ ਨਹਾਉਣ ਜਾਂਦੇ ਸੀ ਲੋਕ, ਗੰਗਾ ਦੇ ਤੱਟ ਤੇ ਜਾ ਕੇ ਇਸ਼ਨਾਨ ਕਰਨਾ, ਇਹ ਕਹਿ ਦੇਣਾ ਵੀ ਸਾਡੇ ਸਾਰੇ ਪਾਪ ਲਹਿ ਗਏ, ਹੁਣ ਅਸੀਂ ਇੱਥੇ ਇਸ਼ਨਾਨ ਕਰ ਲਿਆ, ਸਾਰਾ ਸਾਲ ਪਾਪ ਕੀਤੇ, ਇੱਥੇ ਲਹਿ ਗਏ, ਹੁਣ ਫਿਰ ਦੁਬਾਰਾ ਪਾਪ ਕਰਾਂਗੇ, ਇਹ ਤਾਂ ਇੱਥੇ ਲਹਿ ਗਏ ਹੁਣ। ਇਹ ਉਪਦੇਸ਼ ਭਗਤ ਰਵਿਦਾਸ ਜੀ ਕਹਿੰਦੇ ਦਿੱਤਾ। ਭਗਤ ਰਵਿਦਾਸ ਜੀ ਦੀ ਬਾਣੀ ਦੇ ਵਿੱਚ ਵੀ ਇਹ ਉਪਦੇਸ਼ ਹੈ ਕਿ ਸੱਚ ਨਾਲ ਜੁੜੋ, ਅਕਾਲ ਪੁਰਖ ਪਰਮੇਸ਼ਰ ਦੀ ਉਪਮਾ ਵਡਿਆਈ ਕਰੋ, ਅੰਦਰੋਂ ਨਿਰਮਲ ਹੋ ਕੇ ਪਰਮੇਸ਼ਰ ਦਾ ਸਿਮਰਨ ਕਰੋ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਸੱਚ ਦਾ ਉਪਦੇਸ਼ ਦਿੱਤਾ। ਸੱਚ ਦਾ ਉਪਦੇਸ਼ ਕੀ? ਚੌਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ ਉਪਦੇਸ਼ ਦੇਣ ਲੱਗ ਪਏ ਲੋਕਾਈ ਨੂੰ, ਗਿਆਨ ਧਿਆਨ ਕਰਾਉਣ ਲੱਗ ਪਏ ਵੀ ਸੱਚੇ ਨਾਲ ਜੁੜੋ, ਅੰਦਰ ਹੀ ਬੈਠਾ ਹੋ। ਅੱਗੇ ਫਿਰ ਇੱਕ ਉਦਾਹਰਣ ਦਿੰਦੇ, ਨਹਾਵਣ ਆਇਆ ਸੰਗ ਮਿਲ ਬਾਨਾਰਸ ਕਰ ਗੰਗਾ ਥੇਟਾ। ਕਹਿੰਦੇ ਇਕਰਾ ਨਾ ਕੋਈ ਸੰਗ ਪੰਡਤ ਕਾਂਸ਼ੀ ਦੇ ਲੋਕ ਬ੍ਰਾਹਮਣ ਮਿਲ ਕੇ ਨਾ ਗੰਗਾ ਦੇ ਉੱਤੇ ਇਸ਼ਨਾਨ ਕਰਨ ਚੱਲੇ ਆ, ਨਹਾਉਣ ਚੱਲੇ ਆ ਇਕੱਠੇ ਹੋ ਕੇ ਸਾਰੇ, ਕਿਉਂਕਿ ਗੰਗਾ ਦੇ ਉੱਤੇ ਵੱਡਾ ਮੇਲਾ ਲੱਗਣਾ ਸੀ ਉੱਥੇ ਉਸ ਸਮ ਅੱਜ ਵੀ ਜਿਵੇਂ ਲੱਗਦਾ ਹੈ, ਉਸ ਸਮੇਂ ਵੀ ਲੋਕਾਂ ਦੀ ਇੱਛਾ ਹੁੰਦੀ ਸੀ ਵੀ ਜਾ ਕੇ ਗੰਗਾ ਇਸ਼ਨਾਨ ਕਰਨਾ, ਚੰਗੀ ਗੱਲ ਆ ਕਰਨਾ ਇਸ਼ਨਾਨ। ਪਰ ਭਗਤ ਰਵਿਦਾਸ ਜੀ ਕਹਿੰਦੇ ਅੰਦਰ ਦੀ ਮੈਲ ਧੋ ਕੇ, ਅੰਦਰ ਦੇ ਵਿਕਾਰ ਧੋ ਕੇ, ਅੰਦਰ ਦੇ ਮਾੜੇ ਫੁਰਨੇ। ਹੁਣ ਬੰਦਾ ਇਉਂ ਸੋਚੀ ਜਾਂਦਾ ਵੀ ਉਹਦਾ ਵੀ ਮਾੜਾ ਹੋ ਜੇ, ਉਹਦਾ ਵੀ ਮਾੜਾ ਹੋ ਜੇ, ਤੇ ਇਸ਼ਨਾਨ ਗੰਗਾ ਤੇ ਕਰ ਰਿਹਾ, ਫਿਰ ਕੀ ਫਾਇਦਾ ਹੈ ਇਸ਼ਨਾਨ ਕਰਨ ਦਾ? ਕਿਉਂਕਿ ਅੰਦਰ ਦੀ ਮੈਲ, ਅੰਦਰ ਦੇ ਵਿਕਾਰ, ਅੰਦਰ ਦੇ ਫੁਰਨੇ ਸਾਫ਼ ਨਹੀਂ ਹੋਏ। ਕਹਿੰਦੇ ਨਹਾਉਣ ਆਇਆ ਇੱਕ ਸੰਗ ਜਿਹੜੇ ਅਹੰਕਾਰ ਦੇ ਵਿੱਚ ਸੀ ਵੀ ਅਸੀਂ ਗੰਗਾ ਤੇ ਨਹਾਉਣ ਚੱਲੇ ਆ ਤੇ ਇਹਦੇ ਕੋਲੇ ਕੀ ਹੈ। ਉਹਨਾਂ ਨੇ ਕਹਿੰਦੇ ਜੁੱਤੀ ਵੀ ਗੰਢਾਈ ਸੀ ਭਗਤ ਰਵਿਦਾਸ ਜੀ ਤੋਂ ਵੀ ਜੁੱਤੀ ਟੁੱਟ ਗਈ ਹੈ, ਗੰਢ ਦੇ, ਤੇ ਕੋਲੇ ਨਹੀਂ ਆਏ ਵੀ ਸ਼ੂਦਰ ਜਾਤੀ ਦਾ, ਦੂਰੋਂ ਹੀ ਜੁੱਤੀ ਫੜਾਤੀ। ਅਹੰਕਾਰ ਸੀ ਨਾ ਵੀ ਅਸੀਂ ਬ੍ਰਾਹਮਣ ਹੈ, ਸਾਡੀ ਉੱਚੀ ਜਾਤ ਹੈ, ਅਸੀਂ ਇਹਦੇ ਲਾਗੇ ਆ ਗਏ ਤੇ ਭਿੱਟੇ ਜਾਵਾਂਗੇ, ਕਿਤੇ ਇਹਦਾ ਹੱਥ ਸਾਨੂੰ ਲੱਗ ਗਿਆ ਜਾਂ ਸਾਡਾ ਹੱਥ ਇਹਨੂੰ ਲੱਗ ਗਿਆ ਤੇ ਸਾਡਾ ਧਰਮ ਭ੍ਰਿਸ਼ਟ ਹੋ ਜਾਣਾ, ਸਾਡਾ ਧਰਮ ਭ੍ਰਿਸ਼ਟਿਆ ਜਾਣਾ, ਅਸੀਂ ਭਿੱਟੇ ਜਾਵਾਂਗੇ। ਉਸ ਸਮੇਂ ਤਾਂ ਇਹ ਰੀਤ ਹੀ ਸੀ, ਜਦੋਂ ਬ੍ਰਾਹਮਣ ਦੇ ਮੱਥੇ ਕੋਈ ਸ਼ੂਦਰ ਲੱਗ ਜਾਂਦਾ ਸੀ ਤੇ ਉਹਨੂੰ ਇਸ਼ਨਾਨ ਕਰਨਾ ਪੈਂਦਾ ਸੀ ਵੀ ਇਸ਼ਨਾਨ ਕਰਨਾ ਹੁਣ ਮੈਂ ਮੈਂ ਭਿੱਟਿਆ ਗਿਆ, ਮੈਂ ਬਹੁਤ ਮਾੜਾ ਹੋ ਗਿਆ, ਮੇਰੇ ਮੱਥੇ ਕੋਈ ਬ੍ਰਾਹਮਣ ਦੇ ਕੋਈ ਸ਼ੂਦਰ ਲੱਗ ਗਿਆ। ਇੰਨਾ ਮਾੜਾ ਜਾਤ ਪਾਤ ਦਾ ਬੋਲਬਾਲਾ ਸੀ, ਇੰਨਾ ਮਾੜਾ ਹਾਲ ਸੀ ਉਸ ਸਮੇਂ। ਇਹ ਬ੍ਰਾਹਮਣਾਂ ਦਾ ਸੰਗ ਭਾਵੇਂ ਚੱਲਿਆ ਤਾਂ ਗੰਗਾ ਤੇ ਨਹਾਉਣ, ਪਰ ਕਹਿੰਦੇ ਇਹਨਾਂ ਨੂੰ ਹੰਕਾਰ ਬਹੁਤ ਸੀ। ਜੋ ਅੱਜ ਦੀ ਵਿਚਾਰ ਹੈ ਨਾ, ਆਪਾਂ ਵਿਚਾਰ ਕਰਦੇ ਸੀ, ਜੋ ਸਤਿਗੁਰੂ ਦਾ ਹੁਕਮ ਹੈ ਰਬ ਮਹਾਰਾਜ ਸੱਚੇ ਪਾਤਸ਼ਾਹ ਦਾ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਉਹੀ ਵਿਚਾਰ ਆਪਾਂ ਕਰ ਰਹੇ ਹਾਂ। ਕਹਿੰਦੇ ਇੱਕ ਨਹਾਉਣ ਵਾਸਤੇ ਨਾ ਸੰਗ ਆਇਆ, ਪਰ ਉਹਨਾਂ ਦੇ ਹੰਕਾਰ ਬਹੁਤ ਸੀ ਅੰਦਰ, ਹੰਕਾਰ ਬਹੁਤ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਦੂਰੋਂ ਹੀ ਖੜ ਕੇ ਜੁੱਤੀ ਫੜਾਈ, ਇਹ ਗੰਢ ਦੇ ਇਹਨੂੰ। ਤੇ ਜਦੋਂ ਗੰਢ ਦਿੱਤੀ ਤੇ ਭਗਤ ਰਵਿਦਾਸ ਜੀ ਨੇ ਉਹਨਾਂ ਨੇ ਗੱਲਾਂ ਸੁਣ ਲਈਆਂ ਵੀ ਗੰਗਾ ਤੇ ਇਸ਼ਨਾਨ ਕਰਨ ਚੱਲੇ ਆ। ਕਰਦੇ ਸੀ ਗੱਲਾਂ ਵੀ ਇਹ ਇਸ਼ਨਾਨ ਕਰਾਂਗੇ, ਇਸ ਸਮੇਂ ਪਹੁੰਚਾਂਗੇ, ਇਉਂ ਕਰਾਂਗੇ। ਭਗਤ ਰਵਿਦਾਸ ਜੀ ਨੇ ਪੁੱਛ ਲਿਆ ਵੀ ਕਿੱਥੇ ਚੱਲੇ? ਕਹਿੰਦੇ ਗੰਗਾ ਇਸ਼ਨਾਨ ਕਰਨ ਚੱਲੇ ਆ। ਭਾਗਾਂ ਵਾਲੇ ਆ, ਤੁਹਾਡੇ ਕਰਮਾਂ ਵਿੱਚ ਨਹੀਂ, ਤੁਸੀਂ ਤਾਂ ਇੱਥੇ ਬੈਠ ਕੇ ਜੁੱਤੀਆਂ ਗੰਢੋ, ਅਸੀਂ ਚੱਲੇ ਆ, ਸਾਨੂੰ ਹੀ ਹੱਕ ਹੈ। ਉਸ ਸਮੇਂ ਕਹਿੰਦੇ ਭਗਤ ਰਵਿਦਾਸ ਜੀ ਨੇ ਇੱਕ ਪੈਸਾ ਕਹਿ ਲਈਏ, ਕਸੀਦਾ ਕਹਿ ਲਈਏ, ਉਸ ਸਮੇਂ ਕੱਢ ਕੇ ਦਿੱਤਾ। ਕੱਢ ਕਸੀਦਾ ਸੌਂਪਿਆ ਰਵਿਦਾਸ ਗੰਗਾ ਦੀ ਭੇਟਾ। ਭਗਤ ਰਵਿਦਾਸ ਜੀ ਨੇ ਕਹਿੰਦੇ ਇੱਕ ਧੇਲਾ ਕੱਢ ਕੇ ਇੱਕ ਉਹ ਸਤਸੰਗੀ ਦੇ ਵਿੱਚੋਂ ਜਿਹੜਾ ਸੰਗ ਚੱਲਿਆ ਸੀ ਉਹਨਾਂ ਦੇ ਵਿੱਚੋਂ ਇੱਕ ਨੂੰ ਪੜਾ ਫੜਾਤਾ ਵੀ ਆ ਗੰਗਾ ਦੀ ਭੇਟਾ ਵਾਸਤੇ ਆ, ਗੰਗਾ ਨੂੰ ਦੇਣ ਵਾਸਤੇ ਆ ਇੱਕ ਧੇਲਾ ਹੈ ਮੇਰਾ, ਇਹ ਲੈ ਜਿਓ। ਉਹ ਕਹਿੰਦੇ ਪਹਿਲਾਂ ਤੁਹਾਨੂੰ ਧੋਤਾ ਧੋ ਧੇਲੇ ਨੂੰ ਵੀ ਇਹ ਸ਼ੂਦਰ ਦਾ ਧੇਲਾ, ਧੋ ਲਿਆ ਉਹਨੂੰ, ਧੋ ਕੇ ਫੜ ਲਿਆ। ਫੇਰ ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਇਉਂ ਨਹੀਂ ਫੜਾਉਣਾ ਵੀ ਐਂ ਚਲਾ ਕੇ ਮਾਰੋ ਕਿਤੇ ਗੰਗਾ ਦੇ ਵਿੱਚ, ਇਸ ਤਰ੍ਹਾਂ ਨਹੀਂ। ਲੱਗਾ ਪੁਰਬ ਅਭੀਚ ਦਾ ਡਿੱਠਾ ਚਲਤ ਅਚਰਜ ਸਮੇਟਾ ਅਮੇਟਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਿਵੇਂ ਫੜਾਉਣਾ ਉਹ ਗੰਗਾ ਨੂੰ, ਜੇ ਗੰਗਾ ਆਪ ਹੱਥ ਕੱਢ ਕੇ ਲਵੇ, ਆਪ ਲਵੇ ਨਾ ਹੱਥ ਕੱਢ ਕੇ ਗੰਗਾ ਵਿੱਚੋਂ, ਫੇਰ ਇਹ ਜਿਹੜਾ ਧੇਲਾ ਫੜਾਉਣਾ, ਨਹੀਂ ਤਾਂ ਫੜਾਉਣਾ ਨਹੀਂ। ਹੁਣ ਭਾਈ ਭਗਤ ਰਵਿਦਾਸ ਜੀ ਪੂਰੇ ਪਰਮੇਸ਼ਰ ਨਾਲ ਜੁੜੇ ਹੋਏ ਸੀ। ਹੁਣ ਗੰਗਾ ਤਾਂ ਉਹਨਾਂ ਦੇ ਪੱਥਰਾਂ ਦੇ ਹੇਠ ਦੀ ਵਗਦੀ ਸੀ, ਜਿੱਥੇ ਉਹਨਾਂ ਦੀ ਕੁੰਡੀ ਪਈ ਸੀ ਚਮੜਾ ਭਿਉਣ ਵਾਲੀ, ਉੱਥੋਂ ਦੀ ਵਗਦੀ ਸੀ ਗੰਗਾ। ਤਾਂ ਗੰਗਾ ਪੱਥਰਾਂ ਹੇਠ ਦੀ ਵਗਦੀ ਬੰਨੀ ਹੋਈ ਭਗਤਾਂ ਦੀ, ਉਹ ਤਾਂ ਪੱਥਰਾਂ ਦੇ ਹੇਠ ਦੀ ਉਹਨਾਂ ਦੇ ਕੁੰਡੇ ਦੇ ਥੱਲੋਂ ਦੀ ਵਗਦੀ ਸੀ। ਪਰ ਇਹਨਾਂ ਨੂੰ ਹੰਕਾਰ ਸੀ ਵੀ ਅਸੀਂ ਗੰਗਾ ਨਹਾਉਣ ਚੱਲੇ ਹਾਂ, ਸਾਡੇ ਵਰਗਾ ਕੌਣ ਹੈ। ਉਹਨਾਂ ਨੇ ਰੱਬ ਨੂੰ ਵਸ ਕੀਤਾ ਹੋਇਆ। ਕਹਿੰਦੇ ਵੀ ਹੱਥ ਕੱਢ ਕੇ ਜੇ ਗੰਗਾ ਲਵੇ ਫੇਰ ਧੇਲਾ ਦਿਓ, ਨਹੀਂ ਤਾਂ ਨਾ ਦਿਓ। ਹੱਸਣ ਲੱਗ ਪਏ ਵੀ ਇਹਦੀ ਭੇਟਾ ਲਊ ਹੱਥ ਕੱਢ ਕੇ ਗੰਗਾ। ਹੱਸ ਪਏ, ਕੋਈ ਨਹੀਂ ਕੋਈ ਨਹੀਂ ਦੇ ਦਿਆਂਗੇ।
ਅੱਗੇ ਗਏ, ਆਪ ਇਸ਼ਨਾਨ ਪਾਣ ਕੀਤਾ ਤੇ ਕਹਿੰਦੇ ਫਿਰ ਇਹ ਜਿਹੜੀ ਭੇਟਾ ਭਗਤ ਰਵਿਦਾਸ ਜੀ ਨੇ ਦਿੱਤੀ, ਚੇਤਾ ਆ ਗਈ। ਫਿਰ ਚਲੋ ਤੁਰਨ ਲੱਗੇ। ਫਿਰ ਵਿੱਚੋਂ ਇੱਕ ਕਹਿਣ ਲੱਗਿਆ, ਚਲੋ ਦਿਓ ਭੇਟਾ ਭਗਤ ਰਵਿਦਾਸ ਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਲਾਇਆ ਕਸੀਰਾ ਹੱਥ ਕੱਢ ਸੁੱਤ ਇੱਕ ਜਿਉ ਤਾਣਾ ਭੇਟਾ। ਕਹਿੰਦੇ ਜਦੋਂ ਕਿਹਾ ਨਾ ਵੀ ਆ ਰਵਿਦਾਸ ਨੇ ਦਮੜੀ ਭੇਜੀ ਹੈ, ਕਸੀਦਾ ਭੇਜਿਆ, ਧੇਲਾ ਭੇਜਿਆ ਤੇਰੇ ਭਗਤ ਨੇ, ਤੇ ਕਹਿੰਦੇ ਉਸ ਸਮੇਂ ਗੰਗਾ ਨੇ ਹੱਥ ਕੱਢ ਕੇ ਧੇਲਾ ਜਿਹੜਾ ਹੈ ਉਹ ਅੰਗੀਕਾਰ ਕੀਤਾ, ਲਿਆ ਉਹਨਾਂ ਤੋਂ। ਜਿਸ ਤਰ੍ਹਾਂ ਇੱਕ ਕਹਿੰਦੇ ਬੰਦੇ ਦੇ ਹੱਥ ਹੁੰਦੇ ਆ, ਉਸ ਤਰ੍ਹਾਂ ਇੱਕ ਹੱਥ ਆਏ ਗੰਗਾ ਦੇ ਵਿੱਚੋਂ ਬਾਹਰ, ਤੇ ਜਿਹੜਾ ਇਹ ਧੇਲਾ ਭੇਜਿਆ ਸੀ ਭਗਤ ਰਵਿਦਾਸ ਨੇ ਪ੍ਰਵਾਨ ਕੀਤਾ, ਗੰਗਾ ਨੇ ਪ੍ਰਵਾਨ ਕੀਤਾ ਤੇ ਸਾਰੇ ਹੈਰਾਨ ਹੋ ਗਏ, ਬੜੇ ਹੈਰਾਨ ਹੋਏ। ਉਸ ਸਮੇਂ ਕਹਿੰਦੇ ਗੰਗਾ ਨੇ ਵਾਪਸ ਕੰਗਣ ਵੀ ਦਿੱਤੇ। ਸੋ ਇਸ ਤਰ੍ਹਾਂ ਭਗਤਾਂ ਨੇ ਆਪਣੇ ਵਸ ਕਰ ਲਿਆ ਗੰਗਾ ਨੂੰ ਵੀ। ਭਗਤ ਜਨਾ ਹਰ ਮਾਪਿਓ ਬੇਟਾ। ਕਹਿੰਦੇ ਭਗਤ ਤਾਂ ਇਸ ਤਰ੍ਹਾਂ ਪਰਮੇਸ਼ਰ ਦੇ ਮਾਂ ਪਿਓ ਵਾਂਗ, ਜਿਵੇਂ ਬੱਚੇ ਮਾਂ ਬੱਚਿਆਂ ਨੂੰ ਮਾਂ ਪਿਓ ਪਿਆਰ ਕਰਦੇ ਆ ਨਾ, ਇਸ ਤਰ੍ਹਾਂ ਭਗਤਾਂ ਨੂੰ ਰੱਬ ਪਿਆਰ ਕਰਦਾ ਹੈ। ਭਗਤ ਜਨਾ ਹਰ ਮਾਂ ਪਿਓ ਬੇਟਾ, ਭਗਤ ਪਰਮੇਸ਼ਰ ਦੇ ਬੱਚਿਆਂ ਵਾਂਗ ਬਣ ਜਾਂਦੇ ਆ, ਪਰਵਾਹ ਕਰਦਾ ਮਾਲਕ ਪੂਰੀ ਉਹਨਾਂ ਦੀ। ਭਗਤ ਰਵਿਦਾਸ ਜੀ ਦੀ ਭੇਟਾ ਆਪ ਹੱਥ ਕੱਢ ਕੇ ਪ੍ਰਵਾਨ ਕੀਤੀ ਉੱਥੇ ਬੈਠਿਆਂ ਦੀ, ਝੁੱਗੀ ਦੇ ਵਿੱਚ ਬੈਠੇ ਜੁੱਤੀਆਂ ਗੰਢਦੇ, ਪਰ ਪਿਆਰ ਸੱਚਾ ਹੈ, ਅੰਦਰੋਂ ਬੜੀ ਅੰਦਰੋਂ ਕਮਾਈ ਹੈ, ਅੰਦਰੋਂ ਨਿਮਰਤਾ ਹੈ, ਅੰਦਰੋਂ ਸੁੱਚਾ ਹੋ ਗਿਆ ਸਾਰਾ ਕੁਝ ਹੀ। ਤੇ ਉੱਥੇ ਬੈਠਿਆਂ ਨੇ ਗੰਗਾ ਨੂੰ ਭੇਟਾ ਚੜਾ ਦਿੱਤੀ ਤੇ ਗੰਗਾ ਨੇ ਵੀ ਬੜੇ ਪਿਆਰ ਨਾਲ ਹੱਥ ਕੱਢ ਕੇ ਉਹ ਭੇਟਾ ਲਈ। ਜਿਹੜੇ ਜਾਣ ਵਾਲੇ ਸੀ, ਹਰ ਸਾਲ ਜਾਂਦੇ ਸੀ, ਉਹਨਾਂ ਦਾ ਹੰਕਾਰ ਟੁੱਟ ਗਿਆ। ਉਹਨਾਂ ਨੂੰ ਇਹ ਹੰਕਾਰ ਸੀ ਵੀ ਅਸੀਂ ਹਰ ਸਾਲ ਹੀ ਗੰਗਾ ਤੇ ਇਸ਼ਨਾਨ ਕਰਦੇ ਹਾਂ, ਅਸੀਂ ਤਾਂ ਸੁੱਚੇ ਹਾਂ, ਪਰ ਅੰਦਰੋਂ ਵਿਕਾਰਾਂ ਨਾਲ ਭਰੇ ਹੋਏ ਸੀ, ਅੰਦਰੋਂ ਮੈਲ ਨਾਲ ਭਰੇ ਹੋਏ ਸੀ। ਬਾਹਰ ਦੀ ਮੈਲ ਧੋਤਿਆਂ ਕੁਝ ਨਹੀਂ ਹੋਇਆ, ਅੰਦਰ ਦੀ ਮੈਲ ਭਰੀ ਹੋਈ ਸੀ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਉਪਦੇਸ਼ ਬਖਸ਼ਦੇ ਆ, ਕਹਿੰਦੇ ਜੇ ਮਾਲਕ ਪਰਮੇਸ਼ਰ ਨੂੰ ਪ੍ਰਵਾਨ ਹੋਣਾ ਤੇ ਅੰਦਰ ਦੀ ਮੈਲ ਕੱਟ ਪਹਿਲਾਂ, ਅੰਦਰ ਦੇ ਵਿਕਾਰ ਧੋ ਪਹਿਲਾਂ, ਫੇਰ ਤੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਆਪੇ ਹੀ ਪ੍ਰਵਾਨ ਹੋ ਜਾਵੇਂਗਾ ਮਾਲਕ ਪਰਮੇਸ਼ਰ ਨੂੰ। ਸਤਿਗੁਰੂ ਜੀ ਫਰਮਾਨ ਬਖਸ਼ਦੇ ਹਨ, ਸੋਰਠ ਮਹੱਲਾ ਪੰਜਵਾਂ ਘਰ ਤੀਜਾ ਦੋ ਪਦੇ। ਰਾਗ ਸੋਰਠ ਅੰਦਰ ਘਰ ਤੀਸਰੇ ਅੰਦਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਬਾਣੀ ਉਚਾਰਨ ਕਰ ਰਹੇ ਆ। ਦੋ ਬੰਦਾਂ ਵਾਲੀ ਬਾਣੀ ਸਤਿਗੁਰੂ ਜੀ ਸਾਨੂੰ ਬਖਸ਼ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ, ਸਤਿਗੁਰ ਦੀ ਕਿਰਪਾ ਨਾਲ ਮਿਲ ਜਾਂਦਾ ਉਹ, ਗੁਰੂ ਕਿਰਪਾ ਕਰੇ ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਅੱਗੇ ਉਚਾਰਨ ਕਰਦੇ ਹਨ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ।
ਰਾਮਦਾਸ ਸਰੋਵਰ ਕੀ ਹੈ? ਰਾਮਦਾਸ ਸਰੋਵਰ ਰਾਮ ਪਰਮੇਸ਼ਰ ਨੂੰ ਕਹਿੰਦੇ, ਦਾਸ ਉਹਦੇ ਪਿਆਰੇ ਨੂੰ। ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਆ ਸਾਧ ਸੰਗਤ ਨੂੰ ਰਾਮਦਾਸ ਸਰੋਵਰ ਕਿਹਾ ਹੈ। ਜਿੱਥੇ ਸਤਸੰਗੀ ਜਨ ਬੈਠਦੇ ਆ, ਜਿੱਥੇ ਗੁਰੂ ਦੇ ਪਿਆਰੇ ਜੁੜ ਮਿਲ ਕੇ ਬੈਠ ਕੇ ਅਕਾਲ ਪੁਰਖ ਦੀ ਵਡਿਆਈ ਕਰਨ, ਉਹਨੂੰ ਰਾਮਦਾਸ ਸਰੋਵਰ ਕਹਿੰਦੇ ਹਨ। ਇੱਕ ਦਿਸਦਾ ਰੂਪ ਸਰੋਵਰ ਸਾਡੇ ਸਾਹਮਣੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਦਿਸਦਾ ਸਰੋਵਰ ਹੈ। ਉੱਥੇ ਵੀ ਰੋਗ ਕੱਟੇ ਜਾਂਦੇ, ਉੱਥੇ ਵੀ ਦੁੱਖ ਕੱਟੇ ਜਾਂਦੇ, ਕਿਉਂਕਿ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਉਸ ਧਰਤੀ ਨੂੰ ਵਰ ਦਿੱਤੇ ਹੋਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪ ਰੱਬ ਸੀ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਆਪ ਪਰਮੇਸ਼ਰ। ਗੁਰੂ ਰਾਮਦਾਸ ਪ੍ਰਤੱਖ ਹਰ ਪ੍ਰਤੱਖ ਪਰਮੇਸ਼ਰ ਨੇ ਆਉਣਾ ਕੀਤਾ ਤੇ ਉਹਨਾਂ ਦੇ ਸਥਾਨ, ਉਹਨਾਂ ਦੀ ਪਵਿੱਤਰ ਧਰਤੀ ਤੇ ਰੋਗ ਕਿਉਂ ਨਾ ਕੱਟੇ ਜਾਣ। ਦਿਸਦਾ ਰੂਪ ਸਰੋਵਰ ਉਹ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿੱਥੇ ਗੁਰੂ ਦੇ ਪਿਆਰੇ ਇਕੱਠੇ ਹੋ ਕੇ ਬੈਠਣ, ਉਹ ਵੀ ਇੱਕ ਸਰੋਵਰ ਦਾ ਰੂਪ ਹੋ ਜਾਂਦਾ ਹੈ। ਉੱਥੇ ਕੋਈ ਵੀ ਆ ਕੇ ਇਸ਼ਨਾਨ ਕਰੇ, ਮਨ ਰੂਪ ਇਸ਼ਨਾਨ ਜਿਹੜਾ ਵੀ ਕਰ ਲੇ ਉੱਥੇ ਆ ਕੇ। ਰਾਮਦਾਸ ਸਰੋਵਰ ਨਾਤੇ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਪਿਆਰੇ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਸਾਧ ਸੰਗਤ ਵਿੱਚ ਆ ਕੇ ਬੈਠਦੇ ਆ ਨਾ, ਜਿਹੜੇ ਮਨ ਦਾ ਇਸ਼ਨਾਨ ਕਰਾਉਂਦੇ ਆ, ਨਾਮ ਅੰਮ੍ਰਿਤ ਜਲ ਨਾਲ ਇਸ਼ਨਾਨ ਕਰਦੇ, ਉਹਨਾਂ ਦਾ ਭਲਾ ਹੁੰਦਾ ਹੈ। ਸਭ ਉਤਰੇ ਪਾਪ ਕਮਾਤੇ, ਉਹਨਾਂ ਦੇ ਪਿਛਲੇ ਕੀਤੇ ਹੋਏ ਸਾਰੇ ਪਾਪ ਲਹਿ ਜਾਂਦੇ ਆ। ਇਸ ਤਰ੍ਹਾਂ ਲਹਿੰਦੇ ਪਾਪ Gurbani ਦਾ ਸਿਮਰਨ ਕਰਨ ਨਾਲ, ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਕਰਨ ਨਾਲ। ਇੱਕ ਮਾਲਕ ਦਾ ਨਾਮ ਹੀ ਹੈ ਜਿਹੜਾ ਸਾਡੇ ਕਰੋੜਾਂ ਪਾਪ ਕੱਟ ਸਕਦਾ। ਕੋਟ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਹਰ ਨਾਮ, ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਕਾਸ਼ਟ ਭਾਸ ਕਾਸ਼ਟ ਭਸਮੰ ਕਰੋਤ। ਸਤਿਗੁਰੂ ਪੰਚਮ ਪਾਤਸ਼ਾਹ ਦਾ ਉਪਦੇਸ਼ ਹੈ, ਕਹਿੰਦੇ ਕਰੋੜਾਂ ਪਾਪ ਹੋਣ, ਦੁੱਖ ਹੋਣ, ਇੱਕ ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰਨ ਨਾਲੋਂ ਸਾਰੇ ਕੱਟੇ ਜਾਂਦੇ ਆ। ਨਾਮ ਵਿੱਚ ਹੀ ਪਾਵਰ ਹੈ। ਸਭ ਉਤਰੇ ਪਾਪ ਕਮਾਤੇ, ਔਰ ਕਿਸੇ ਯਤਨ ਨਾਲ ਇਹ ਪਾਪ ਕੱਟੇ ਨਹੀਂ ਜਾਂਦੇ। ਹਾਂ, ਸਿਮਰਨ ਕਰ ਮਾਲਕ ਦਾ, ਬੰਦਗੀ ਕਰ, ਉਹਦੇ ਨਾਲ ਕੱਟੇ ਜਾ ਸਕਦੇ। ਅੱਗੇ ਕਹਿੰਦੇ ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੈ ਕੀਨੇ ਦਾਨਾ। ਮਨ ਦਾ ਇਸ਼ਨਾਨ ਕਰਾ ਕੇ ਹਰੀ ਨਾਮ ਜਲ ਨਾਲ ਕਹਿੰਦੇ ਇਸ਼ਨਾਨ ਕਰਕੇ ਨਾ, ਜਿਹੜਾ ਵੀ ਇਸ਼ਨਾਨ ਕਰੇ ਉਹ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਤੇ ਜਦੋਂ ਅੰਦਰੋਂ ਸਾਫ਼ ਹੋ ਜੇ ਨਾ, ਹੁਣ ਸੋਹਣੀ ਸੇਜ ਹੋਵੇ ਤੇ ਉੱਥੇ ਆ ਕੇ ਬਹਿਣ ਨੂੰ ਜੀ ਕਰਦਾ ਹੈ। ਤੇਰੇ ਅੰਦਰ ਹਿਰਦੇ ਦੇ ਵਿੱਚ ਵਿਕਾਰ ਪਏ ਆ, ਤੇਰੇ ਹਿਰਦੇ ਦੀ ਸੇਜ ਮੈਲੀ ਆ, ਮਾਲਕ ਪਰਮੇਸ਼ਰ ਕਿਵੇਂ ਬੈਠੇ ਉਹਦੇ ਤੇ?
ਮਾਲਕ ਨਹੀਂ ਬੈਠ ਸਕਦਾ, ਕਿਉਂਕਿ ਤੇਰੇ ਹਿਰਦੇ ਦੀ ਸੇਜ ਮੈਲੀ ਹੈ। ਜਦੋਂ ਉਹ ਪਵਿੱਤਰ ਹੋ ਗਈ, ਸਾਫ਼ ਹੋ ਗਈ, ਮਾਲਕ ਨੇ ਵਿਰਾਜਮਾਨ ਹੋ ਜਾਣਾ। ਸਤਿਗੁਰੂ ਜੀ ਕਹਿੰਦੇ ਗੁਰ ਪੂਰੈ ਕੀਨੇ ਦਾਨਾ। ਜਦੋਂ ਅੰਦਰ ਦੀ ਮੈਲ ਕੱਟੀ ਗਈ, ਅੰਦਰੋਂ ਨਿਰਮਲ ਹੋ ਗਏ, ਪਵਿੱਤਰ ਹੋ ਗਏ, ਤੇ ਮਾਲਕ ਪਰਮੇਸ਼ਰ ਦਾ ਨਾਮ ਟਿਕ ਜਾਣਾ ਅੰਦਰ। ਗੁਰੂ ਨੇ ਨਾਮ ਦੀ ਦਾਤ ਬਖਸ਼ ਦੇਣੀ, ਬਖਸ਼ਿਸ਼ ਕਰ ਦੇਣੀ ਹੈ। ਇਹ ਦਾਨ ਸਤਿਗੁਰੂ ਨੇ ਸਾਨੂੰ ਬਖਸ਼ ਦੇਣਾ, ਨਾਮ ਪੱਕਾ ਹੋ ਜਾਣਾ ਅੰਦਰ। ਨਾਮ ਸਵਾਸ ਸਵਾਸ ਚੱਲ ਪੈਣਾ। ਸਵਾਸ ਸਵਾਸ ਅਜੇ ਬੁਰੇ ਖਿਆਲ ਚੱਲਦੇ ਆ, ਸਵਾਸ ਸਵਾਸ ਮਾੜੀਆਂ ਸੋਚਾਂ ਚੱਲਦੀਆਂ ਹਨ। ਸਵਾਸ ਸਵਾਸ ਕੀ ਚੱਲਦਾ ਹੈ? ਉਹਦਾ ਬੁਰਾ ਹੋ ਜੇ, ਉਹਦਾ ਬੁਰਾ ਹੋ ਜੇ, ਮੇਰਾ ਭਲਾ ਹੋ ਜੇ। ਸਵਾਸ ਸਵਾਸ ਸਾਹ ਸਾਹ ਨਾਲ ਇਹ ਚੱਲਦਾ, ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ। ਸਾਹ ਸਾਹ ਨਾਲ ਨਾਮ ਨਹੀਂ ਚੱਲਦਾ ਹਜੇ। ਸਤਿਗੁਰੂ ਜੀ ਕਹਿੰਦੇ ਜਦੋਂ ਅੰਦਰੋਂ ਨਿਰਮਲ ਹੋ ਗਿਆ ਨਾ, ਪਵਿੱਤਰ ਹੋ ਗਿਆ, ਸਭ ਦਾ ਭਲਾ ਮੰਗਣ ਲੱਗ ਗਿਆ, ਫਿਰ ਸਵਾਸ ਸਵਾਸ ਨਾਮ ਚੱਲੂ, ਫਿਰ ਤੂੰ ਆਨੰਦ ਵਿੱਚ ਆ ਜਾਏਗਾ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁੱਖ ਕਲੇਸ਼ ਸਭ ਨਾਠੇ, ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਦੋਂ ਅੰਦਰੋਂ ਨਿਰਮਲ ਹੋ ਗਿਆ, ਗੁਰੂ ਨੇ ਦਾਨ ਬਖਸ਼ਣਾ। ਗੁਰ ਪੂਰਾ ਕੀਨੇ ਦਾਨਾ। ਅੱਗੇ ਕਹਿੰਦੇ ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਅੰਦਰੋਂ ਪਵਿੱਤਰ ਹੋ ਜਾਏ ਨਾ, ਉਹਦੇ ਉਦੋਂ ਉਹਨੂੰ ਸਾਰੇ ਸੁੱਖ ਮਿਲਦੇ ਆ, ਸਾਰੇ ਆਨੰਦ ਪਰਮੇਸ਼ਰ ਉਹਨੂੰ ਸਾਰੇ ਆਤਮਿਕ ਸੁੱਖ ਆਨੰਦ ਬਖਸ਼ਦਾ ਹੈ। ਤੇ ਅੱਗੇ ਕਹਿੰਦੇ ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਜਿਸ ਗੁਰਮੁਖ ਪਿਆਰੇ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਵਸਾ ਲਿਆ, ਆਪਣੇ ਹਿਰਦੇ ਵਿੱਚ ਵਸਾ ਲਿਆ, ਟਿਕਾ ਲਿਆ, ਪੱਕਾ ਕਰ ਲਿਆ, ਜਿਹਦੇ ਅੰਦਰ ਨਾਮ ਪੱਕ ਗਿਆ ਨਾ, ਕਹਿੰਦੇ ਉਹਨੇ ਆਤਮਿਕ ਜੀਵਨ ਦੇ ਸਾਰੇ ਗੁਣ ਪ੍ਰਾਪਤ ਕਰ ਲਏ, ਵਿਕਾਰਾਂ ਦੇ ਧੱਕੇ ਚੜਨ ਤੋਂ ਬਚ ਗਿਆ, ਉਹਦਾ ਜੀਵਨ ਸਫਲਾ ਹੋ ਗਿਆ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਸਾਧ ਸੰਗਤ ਵਿੱਚ ਟਿਕਿਆ ਵਿਕਾਰਾਂ ਦੀ ਮੈਲ ਦੂਰ ਹੁੰਦੀ ਹੈ, ਅੰਦਰੋਂ ਨਿਰਮਲ ਹੁੰਦਾ ਹੈ, ਹਿਰਦਾ ਪਵਿੱਤਰ ਹੁੰਦਾ ਹੈ। ਪਾਰ ਬ੍ਰਹਮ ਪਰਮੇਸ਼ਰ ਸਾਥੀ ਬਣਦਾ ਹੈ। ਜਦੋਂ ਅੰਦਰ ਕੋਈ ਵਿਕਾਰ ਹੀ ਨਾ ਰਿਹਾ, ਕੋਈ ਪਾਪ ਹੀ ਨਾ ਰਿਹਾ, ਤੇ ਮਾਲਕ ਨੇ ਆ ਕੇ ਸਹਾਈ ਬਣ ਜਾਣਾ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਪਿਆਰੇ ਨੇ ਗੁਰੂ ਦਾ ਨਾਮ ਸਿਮਰ ਲਿਆ ਨਾ, ਰਾਮਦਾਸ ਸਰੋਵਰ ਵਿੱਚ ਆ ਕੇ ਆ ਪਰਮਾਤਮਾ ਦੇ ਨਾਮ ਨਾਲ ਇਸ਼ਨਾਨ ਕਰ ਲਿਆ, ਜਿਹਨੇ ਉਹਨੂੰ ਸਿਮਰ ਲਿਆ ਮਾਲਕ ਨੂੰ, ਆਦ ਪੁਰਖ ਪ੍ਰਭ ਪਾਇਆ, ਉਹਨਾਂ ਨੇ ਆਦ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ। ਰੱਬ ਹੀ ਮਿਲ ਗਿਆ ਉਹਨਾਂ ਨੂੰ, ਜਿਨ੍ਹਾਂ ਨੇ ਸਾਧ ਸੰਗ ਰੂਪ ਸਰੋਵਰ ਵਿੱਚ ਆ ਕੇ ਇਸ਼ਨਾਨ ਕੀਤਾ। ਭਗਤ ਰਵਿਦਾਸ ਜੀ ਵਰਗੇ, ਕਹਿੰਦੇ ਉਹਨਾਂ ਨੂੰ ਰੱਬ ਦੀ ਪ੍ਰਾਪਤੀ ਹੋ ਗਈ। ਜਿਵੇਂ ਆਪਾਂ ਭਗਤ ਰਵਿਦਾਸ ਜੀ ਦਾ ਜ਼ਿਕਰ ਕੀਤਾ, ਰੱਬ ਮਿਲ ਗਿਆ, ਭਾਵੇਂ ਕਿੱਤਾ ਕੋਈ ਸੀ, ਭਾਵੇਂ ਜੁੱਤੀਆਂ ਗੰਢਦੇ ਸੀ, ਭਾਵੇਂ ਮਰੇ ਪਸ਼ੂ ਢੋਂਦੇ ਸੀ, ਮਰੇ ਪਸ਼ੂਆਂ ਦੀ ਖੱਲ ਲਾਹੁਣ ਵਾਲੇ ਸੀ, ਪਰ ਰਵਿਦਾਸ ਢੁਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸਾਧ ਸੰਗਤ ਵਿੱਚੋਂ, ਜੁੜੇ ਹੋਇਆਂ ਦੀ ਸੰਗਤ ਵਿੱਚੋਂ ਹਰੀ ਦਾ ਦਰਸ਼ਨ ਮਿਲ ਗਿਆ, ਹਰੀ ਪ੍ਰਾਪਤ ਹੋ ਗਿਆ, ਪਰਮੇਸ਼ਰ ਪਰਮਾਤਮਾ ਹੀ ਮਿਲ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਸਿਮਰਨ ਕਰਦਾ, ਸਵਾਸ ਸਵਾਸ ਚੇਤੇ ਕਰਦਾ, ਉਹਨੂੰ ਆਪਣੀਆਂ ਅੰਦਰ ਦੀਆਂ ਸਾਰੀਆਂ ਕਮੀਆਂ ਛੱਡ ਕੇ ਕਹਿੰਦੇ ਉਹਨੂੰ ਆਦਿ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਡੇ ਮੂਹਰੇ ਅਨੇਕਾਂ ਉਦਾਹਰਣਾਂ ਹਨ, ਭਗਤਾਂ ਦਾ ਜੀਵਨ ਹੈ, ਇਤਿਹਾਸ ਭਰਿਆ ਪਿਆ, ਜਿਨ੍ਹਾਂ ਨੂੰ ਪ੍ਰਾਪਤ ਹੋਇਆ, ਜਿਨ੍ਹਾਂ ਤੇ ਕਿਰਪਾ ਹੋਈ। ਸਤਿਗੁਰੂ ਜੀ ਕਹਿੰਦੇ ਦੇਖਿਆ ਕਰ, ਸੁਣਿਆ ਕਰ, sakhi ਸਿੱਖਿਆ ਦਿੰਦੀ ਹੈ ਮਨ ਨੂੰ। ਮਨ ਨੂੰ ਸਿੱਖਿਆ ਆਉਂਦੀ sakhi ਸੁਣ ਕੇ, ਜੇ ਉਹਨਾਂ ਨੂੰ ਮਿਲ ਗਿਆ ਤੇ ਸਾਨੂੰ ਵੀ ਮਿਲ ਸਕਦਾ, ਜੇ ਉਹਨਾਂ ਦੇ ਕਾਰਜ ਰਾਸ ਹੋਏ ਸਾਡੇ ਵੀ ਹੋ ਸਕਦੇ ਆ। ਲੋੜ ਹੈ ਵਿਸ਼ਵਾਸ ਦੀ, ਸ਼ਰਧਾ ਦੀ, ਭਾਵਨਾ ਦੀ, ਭਰੋਸੇ ਦੀ। ਜਦੋਂ ਇਹ ਪੂਰਾ ਹੋ ਜਾਂਦਾ ਹੈ, ਗੁਰੂ ਕਿਰਪਾ ਕਰਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣਾ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।